ਮੈਂ ਤੁਹਾਨੂੰ ਦੱਸ ਦੇਣਾ ਅੱਜ, ਵੈਸੇ ਦੱਸਣਾ ਨਹੀਂ ਸੀ ਮੈਂ, ਕਿਤੇ ਮਤਲਬ ਜ਼ਿਆਦਾ ਨਾ ਫਿਰ ਹੋ ਜੇ ਕੰਮ, ਪਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ ਇੱਕ ਇੱਕ ਮੀਟਰ ਪਾਣੀ ਤਾਹਾਂ ਆ ਗਿਆ। ਮਤਲਬ ਆਪਾਂ ਨੇ ਕਰ, ਹੁਣ ਮੈਂ ਦੱਸਦਾ ਤਾਂ ਨਹੀਂ ਸੀਗਾ ਕਿਤੇ ਫੇਰ ਨਾ ਚੱਕ ਦੋ ਕੰਮ ਵੀ ਆ ਗਿਆ ਆ ਗਿਆ ਤਾਂ ਹਾਂ ਆ ਗਿਆ, ਚਲੋ ਚਲੋ ਚਲੋ, ਹਨਾ। ਮੈਂ ਕਹਿੰਦਾ ਸੀ ਜਦੋਂ ਖਾਸਾ ਤਾਂ ਹਾਂ ਆ ਜੇ ਫੇਰ ਦੱਸਾਂ। ਚਲ ਕੋਈ ਨਹੀਂ, ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ, ਤੁਸੀਂ ਇਦਾਂ ਨਹੀਂ ਕਰਦੇ। ਤੇ ਹੁਣ ਪੂਸਾ 44 ਹੈ, 152 ਤੋਂ 53 ਦਿਨ ਲੈਂਦੀ ਹੈ। ਜਿਹੜੀ ਪੂਸਾ 44 ਤੇ ਆਪਣਾ ਜਿਹੜਾ, ਕਿਉਂਕਿ ਮਾਹਰ ਬੈਠੇ ਨੇ, ਸਾਇੰਟਿਸਟ ਬੈਠੇ ਨੇ, ਮਤਲਬ 64 ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ ਇੱਕ ਏਕੜ 'ਚ ਜੇ ਪੂਸਾ ਲਾਈ। ਬਿਜਲੀ ਦਾ ਖਰਚਾ 7500 ਰੁਪਈਆ ਪਰ ਏਕੜ ਪੈਂਦਾ ਜੀ। ਉਹ ਤਾਂ ਚਲੋ ਫ੍ਰੀ ਹੈ, ਪਰ ਪੈਂਦਾ ਗਵਰਨਮੈਂਟ ਨੂੰ ਤਾਂ ਪੈਂਦਾ ਨਾ। ਇੱਕ ਏਕੜ ਦੀ ਕਾਸ਼ਤ 19,000 ਰੁਪਈਏ ਦਾ ਖਰਚਾ ਪੈਂਦਾ ਜੀ। ਤੇ ਪਰਾਲੀ 10% ਵੱਧ ਹੈ ਜੀ ਬਾਕੀਆਂ ਨਾਲੋਂ, ਉਹਦਾ ਕੱਦ ਥੋੜਾ ਜਿਹਾ ਉੱਚਾ ਹੁੰਦਾ। ਸੋ ਜੇ ਆਪਾਂ ਬੀ ਵੀ ਉਹਦੇ ਹਾਈਬ੍ਰਿਡ ਕਿਸਮ ਦੇ ਆ ਜਿਹੜੇ ਨਕਲੀ ਨੁਕਲੀ ਵੇਚੀ ਜਾਂਦੇ ਆ, ਇਹਨਾਂ ਤੇ ਪਾਬੰਦੀ ਲਾਵਾਂਗੇ, ਐਤਕੀ ਤਾਂ ਨਹੀਂ ਕਰਦੇ, ਐਤਕੀ ਤਾਂ ਪੂਰੀ ਸਖਤਾਈ ਕਰਾਂਗੇ। ਹੁਣ ਬਾਸਮਤੀ ਹੈ, ਬਾਸਮਤੀ ਦਾ ਪਿਛਲੀ ਵਾਰ 5,96,000 ਹੈਕਟੇਅਰ ਸੀਗਾ, ਹੁਣ ਵੱਧ ਕੇ ਆਪਣਾ 680 ਹੋ ਗਿਆ। ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ, ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ। ਐਦੂ ਵਧੀਆ ਸੁਗੰਧੀ ਵਾਲੀ, ਖੁਸ਼ਬੂ ਵਾਲੀ ਬਾਸਮਤੀ ਤਾਂ ਦੁਨੀਆ 'ਚ ਕਿਤੇ ਨਹੀਂ ਹੈਗੀ। ਐਕਸਪੋਰਟ ਕਰਦੇ ਹਾਂ। ਪਿਛਲੀ ਵਾਰ 5837 ਮਿਲੀਅਨ ਅਮਰੀਕੀ ਡਾਲਰ ਇਕੱਲੇ ਬਾਸਮਤੀ ਚੋਂ ਮਿਲੇ ਨੇ ਆਪਾਂ ਨੂੰ, ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ, ਬਾਸਮਤੀ ਪਹਿਲਾਂ ਮਾਝੇ 'ਚ ਹੁੰਦੀ ਸੀ, ਸਾਡੇ ਸਮਾਣੇ, ਪਾਤੜਾਂ, ਦਿੜਬੇ ਦੀਆਂ ਮੰਡੀਆਂ 'ਚ ਵੀ ਹੁਣ ਬਾਸਮਤੀ ਆਉਣ ਲੱਗ ਗਈ। ਹੁਣ ਬਾਸਮਤੀ ਹੈ ਜਿਹੜੀ, ਉਹਦੀ MSP ਨਹੀਂ ਹੈਗੀ, ਪਰ ਬਾਸਮਤੀ ਦਾ ਇੱਕ ਫਾਇਦਾ ਹੈ, ਉਹ 4000 ਰੁਪਏ ਵੀ ਵਿਕ ਜਾਂਦੀ ਹੈ, 4500 ਵੀ ਵਿਕ ਜਾਂਦੀ ਹੈ। ਫਿਰ ਅਸੀਂ ਇਹ ਕੀਤਾ ਫੈਸਲਾ ਹੁਣ ਵੀ ਵਿਕੀ ਜਾਣ ਦੋ, ਜੇ ਆਪਾਂ ਕੋਈ MSP ਕਰਤੀ ਤਾਂ ਫਿਰ ਉਹਦੇ ਨੇੜੇ ਤੇੜੇ ਜੀ ਖਰੀਦਣਗੇ। ਹੁਣ ਤਾਂ ਖੁੱਲੀ ਹੈ ਵੀ ਇੱਕ ਆਪਾਂ ਕੈਪ ਲਾ ਦਿੰਨੇ ਆ ਵੀ ਐਦੂ ਘੱਟ ਨਹੀਂ ਹੋਣੀ ਚਾਹੀਦੀ, ਜੇ ਐਦੂ ਘੱਟ ਹੋਗੀ ਫਿਰ ਸਰਕਾਰ ਐਂਟਰ ਕਰੂਗੀ, ਫਿਰ ਸਰਕਾਰ ਖਰੀਦੂਗੀ ਬਾਸਮਤੀ, ਭਾਵੇਂ ਅਸੀਂ ਜਿੱਥੇ ਮਰਜ਼ੀ ਰੱਖੀਏ, ਜਿਹਨੂੰ ਮਰਜ਼ੀ ਵੇਚੀਏ, ਬਾਸਮਤੀ ਤਾਂ ਸਾਰੇ ਮੁਲਕ 'ਚ ਲੋੜ ਹੈ। ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਆ, ਉਹਦੇ 'ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਹਾਂ 1 ਜੂਨ ਵਾਲਾ, ਵੀ 1 ਜੂਨ ਨੂੰ ਝੋਨਾ ਲਾ ਲਿਓ, ਉਹਦੇ ਨਾਲ ਕੀ ਫਰਕ ਪਊਗਾ। ਅਸੀਂ 3 ਜ਼ੋਨ ਬਣਾਏ ਨੇ ਪੰਜਾਬ ਦੇ, 3 ਜ਼ੋਨ ਬਣਾਤੇ ਜ਼ਿਲ੍ਹਿਆਂ ਮੁਤਾਬਕ। ਮੈਂ ਦੱਸ ਦੇਣਾ, ਸਾਰੇ ਦੱਸ ਦੇਣਾ, ਸਲਾਹ ਵੀ ਲਊਂਗਾ, ਤੁਹਾਡੀ ਸਹਿਮਤੀ ਵੀ ਲਊਂਗਾ। ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ, 15 ਤੋਂ 20 ਸਤੰਬਰ ਤੱਕ ਆ ਜਾਊਗੀ। ਉਦੋਂ ਉਸ ਵੇਲੇ ਮੌਸਮ ਦੇ ਵਿੱਚ ਓਨਾ ਮੋਇਸਚਰ, ਓਨੀ ਨਮੀ ਨਹੀਂ ਹੁੰਦੀ। ਜਿਹੜੀ ਹੁਣ ਆਪਾਂ 16-17 ਜੂਨ ਨੂੰ ਲਾਉਂਦੇ ਆ, ਉਹ ਅਕਤੂਬਰ ਚ ਆਉਂਦੀ ਹੈ, ਉਦੋਂ ਤਰੇਲ ਪੈਣ ਲੱਗ ਜਾਂਦੀ ਹੈ। ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ, ਉਹਨੂੰ ਖੰਡਾ ਵੀ ਲਾਓਗੇ ਨਾ, 18% ਵਾਲਾ ਉਹਨਾਂ ਨੇ ਲਾ ਰੱਖਿਆ ਐਫਸੀ ਨੇ, 18% ਤੋਂ ਵੱਧ ਨਹੀਂ। ਮੈਂ ਕਹਿੰਦਾ ਰਾਤੋਂ ਰਾਤ ਉਹ 19-20 ਹੋ ਜੂਗੀ, ਕਿਉਂਕਿ ਤਰੇਲ ਪੈਂਦੀ ਹੈ ਜੀ। ਹੋ ਹੀ ਨਹੀਂ ਸਕਦਾ ਕਿ ਉਹ ਘਟੇ ਮੋਇਸਚਰ ਉਹਦਾ, ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ। ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆੜ੍ਹਤੀਆਂ ਨਾਲ ਵੀ 100 ਰੁਪਇਆ ਕਾਟ ਲਵਾ ਦੇ, ਤੇਰੀ ਕਰਾ ਦੇਣਾ ਕੰਮ ਤੇਰਾ। ਉਹ ਫਿਰ ਕਹਿੰਦਾ ਯਾਰ ਪਰੇ ਵੇਚੋ ਯਾਰ, 100 ਰੁਪਇਆ ਕੱਟ ਲਾ ਯਾਰ, ਤੂੰ 50 ਰੁਪਇਆ ਕੱਟ ਲਾ, ਇਹੋ ਜਿਹੀਆਂ ਸ਼ਿਕਾਇਤਾਂ ਆਉਂਦੀਆਂ ਨੇ। ਜਿਹੜੀ ਹੁਣ ਆਊਗੀ ਜੂਨ ਵਾਲੀ, ਉਦੋਂ ਐਨ ਜਮਾਂ ਡਰਾਈ ਮੌਸਮ ਹੋਊਗਾ ਤੇ ਮੋਇਸਚਰ ਦਾ ਕੋਈ ਪੰਗਾ ਨਹੀਂ ਪੈਣਾ, ਤੇ ਇਹਨੂੰ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆਹ ਚੱਕੋ ਜੀ, ਤੁਸੀਂ 18 ਕਹਿੰਦੇ ਹੋ, ਸਾਡਾ 16 ਹੀ ਹੈ। ਕਿਉਂਕਿ ਉਸ ਵੇਲੇ ਹਵਾਵਾਂ ਵੀ ਵੈਸਟਰਨ ਚੱਲਦੀਆਂ ਹੁੰਦੀਆਂ ਨੇ, ਧੂੰਆਂ ਜਿਹੜਾ ਹੈ ਨਾ, ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪਰਾਲੀ ਨੂੰ ਅੱਗ ਲਾਓ, ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ, ਪਰ ਇੱਧਰ ਨੂੰ ਜਾਊ, ਇੱਧਰ ਨੂੰ, ਹਨਾ, ਜਿੱਧਰੋਂ ਚਿੱਟਾ ਆਉਂਦਾ ਤੇ ਜੇ ਚਿੱਟੇ ਦੇ ਬਦਲੇ ਧੂੰਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਹੈ ਹੈਂ। ਉਹ ਵੀ ਤਾਂ ਸਾਡੇ ਘਰਾਂ 'ਚ ਸੱਥਰ ਵਿਛਾਈ ਜਾਂਦੇ ਨੇ, ਜੇ ਅਸੀਂ ਉਹਨਾਂ ਦੇ ਸਾਹ ਤੰਗ ਕਰ ਦਈਏ ਥੋੜ੍ਹੀ ਫਿਰ ਕੀ ਹੁੰਦਾ। ਨਹੀਂ ਤਾਂ ਰੋਜ਼ ਦਿੱਲੀ ਵਾਲੇ ਰੌਲਾ ਪਾਉਣ ਲੱਗ ਜਾਂਦੇ ਨੇ, ਉਹ ਧੂੰਆਂ ਪੰਜਾਬ ਤੋਂ ਆਉਂਦਾ। ਮੈਂ ਕਿਹਾ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਯਾਰ, ਐਡਾ ਕੁ ਯੂਪੀ ਵੀ ਹੈ ਵਿਚਾਲੇ ਯਾਰ, ਹਰਿਆਣਾ ਵਿਚਾਲੇ ਹੈ ਯਾਰ, ਹਨਾ, ਉਹ ਆਪਣੇ ਤੋਂ ਊਂ ਹੀ ਲਾ ਦਿੰਦੇ ਨੇ ਉਹ। ਸੋ ਹੁਣ ਕੀ ਹੈ, ਹੁਣ 1 ਜੂਨ ਤੋਂ ਮੈਂ ਤੁਹਾਨੂੰ ਜ਼ਿਲ੍ਹੇ ਦੱਸਣ ਲੱਗਿਆ ਤੇ ਪੁੱਛਣ ਵੀ ਲੱਗਿਆ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਕਿਉਂਕਿ ਪਾਣੀ ਥੋੜ੍ਹਾ ਜਿਹਾ ਤਾਹਾਂ ਹੈ ਇੱਥੇ, ਇਸ ਕਰਕੇ ਇਹਨੂੰ ਪਹਿਲੇ ਜ਼ੋਨ 'ਚ ਰੱਖਿਆ।